ਰਾਜ ਕਰਮ ਤਨ ਦੀਨ ਕਰ ਹੋਏ। ਮੰਗਲ ਭਵਨ ਅਮੰਗਲ ਹਾਰੀ, ਪ੍ਰਭੋ ਸੁਦਸ਼ਰਥ ਅਜਰ ਬਿਹਾਰੀ।
श्री ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਨਾਈ।
ਚੌਦਹ ਭੁਵਨ ਏਕ ਪਤੀ ਹੋਈ, ਭੂਤ ਗ੍ਰਹ ਨਿਸ਼ਚੈ ਨਹੀਂ ਕੋਈ।
ਗੁਣ ਸਾਗਰ ਨਾਗਰ।
ਮੰਗਲ ਭਵਨ ਅਮੰਗਲ ਹਾਰੀ, ਪ੍ਰਭੂ ਦਸ਼ਰਥ ਅਜਰ ਬਿਹਾਰੀ।
ਮੰਗਲ ਭਵਨ ਅਮੰਗਲ ਹਾਰੀ, ਪ੍ਰਭੋ ਸੁਦਸ਼ਰਥ ਅਜਰ।
ਤਾਹੁ ਲਾਗਾ ਵਿਸ਼ਵ ਅਤਿ ਲਾਗਾ।
ਜਾਸੁ ਨਾਮ ਤ੍ਰੇਤਾ ਪਨ ਸਾਵਨ ਸੋਈ ਪ੍ਰਭੁ ਪ੍ਰਗਟ ਸਜੁ ਜਿਯ ਰਾਮ।
ਓ ਬਾਰ
ਯਦਪਿ ਤਦਪਿ ਨਿਤਿ ਅਸੀ ਲਾਈ, ਬਿਰੇ ਕਰੇ ਸਾਗਰ ਸਰ ਜਾਈ।
ਭਾਰ ਪੁਰੋ ਗੁਰੂ ਜਲਧੀ ਗਈ ਪਾਈ, ਮਾਂਗਜ ਪੰਥ ਕਿਰਪਾ ਮਨ ਪਾਈ।
ਸੁਨਤ ਬਚਨ ਬਿਰਸਾ ਦਸ ਸੀਸਾ, ਜੋ ਅਸੀ ਮਤਿ ਸਹਾ।
ਸੁਤਾ ਰਘੁਨਾਥ ਦੀਜੇ, ਇੱਕ ਨਾਥਾ ਮੋਰ ਪ੍ਰਭੂ ਕੀਜੇ।
ਜਬ ਜਹੀ ਤਹਾ ਦੇਨ ਬਦੇਹੀ।
ਆਨ ਕਰੇ ਇਹ ਸਭ ਚਾਰ ਦਿਓ ਸਭ ਕਹਿ ਨਿਵਾਰ ਕੋ ਨਹੀਂ ਜਾਣਤ
ਹੈ ਜਗ ਮੇ ਕਭੀ ਸੰਕਟ ਮੋਚਨ।
ਓ ਬਾਲਿਕ।
बंदे कमाल के शहनाई, पापियों का वध करके आए हैं रघुराई। जो राम को लाए हैं हम उनको लाएंगे। हम उनको लाएंगे। जो राम को लाए हैं हम उनको लाएंगे।
अयोध्या भी सजा दी है, अयोध्या भी सजा दी है, काशी भी सजा दी है। हमें राम जी लाए हैं, आपको कौन लाया है? हमें राम जी लाए हैं, हम राम को लाएंगे। हमें राम जी लाए हैं, हम राम को लाए हैं। फिर से हम भगवा लहराएंगे।
ਵੈਲਫੇਅਰ ਕਲੱਬ ਵੱਲੋਂ ਅੱਜ ਆਰਤੀ ਦਾ ਰਾਮ ਜੀ ਦੇ ਜੋ ਅਯੋਧਿਆ ਦੇ ਵਿੱਚ ਕੱਲ੍ਹ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਜਿੱਦਾਂ ਅੱਗੇ ਆਪਾਂ ਦੁਸਹਿਰੇ ਔਰ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ, ਦੇਸ਼ ਵਿੱਚ ਉੱਦਾਂ ਦਾ ਹੀ ਮਾਹੌਲ ਹੈ ਔਰ ਮੈਂ ਸਮੂਹ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇੱਕ ਬਹੁਤ ਵੱਡਾ ਕਾਰਜਕ੍ਰਮ ਜੋ ਸਾਡੀ ਆਤਮਾ
ਪ੍ਰਸ਼ਾਦ ਉਧਰ ਮਿਲਦਾ ਜੀ,
ਉਹ ਹੋਣ ਜਾ ਰਿਹਾ ਹੈ। ਉਹਦੇ ਲਈ ਅੱਜ ਅਸੀਂ ਸਾਰੇ ਨਤਮਸਤਕ ਹੋ ਰਹੇ ਹਾਂ ਔਰ ਨਕੋਦਰ ਨਗਰੀ ਦੇ ਵਿੱਚ ਕੱਲ੍ਹ ਵੀ ਬਹੁਤ ਸਾਰੇ ਪ੍ਰੋਗਰਾਮ ਹੈ, ਨੂਰ ਮਹਿਲ, ਬਿਲਗਾ ਔਰ ਅਨੇਕ ਹਲਕੇ ਦੇ ਹਰ ਪਿੰਡ ਦੇ ਵਿੱਚ ਵੀ ਇਹ ਪ੍ਰੋਗਰਾਮ ਰੱਖੇ ਗਏ ਹੈ।
ਪ੍ਰਸ਼ਾਦ ਉਧਰ ਮਿਲਦਾ ਪਿਆ ਪਿੱਛੇ।
ਅੱਜ ਦੇ ਇਸ ਦਿਵਸ ਦੀ ਅਸੀਂ ਸਮੂਹ ਨ- ਦੇਸ਼ ਵਾਸੀਆਂ ਨੂੰ ਔਰ ਦੁਨੀਆ ਭਰ ਦੇ ਵਿੱਚ ਵਸਦੇ ਹੋਏ ਹਿੰਦੁਸਤਾਨੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ।
ਡਾਕਟਰ ਸਾਹਿਬ, ਇਸ ਦਿਨ ਨੂੰ ਲੈ ਕੇ ਕੰਟਰੋਵਰਸੀ ਵੀ ਕਾਫੀ ਚੱਲ ਰਹੀ, ਕਿਸ ਤਰ੍ਹਾਂ ਦੇਖਦੇ ਆ?
ਕੰਟਰੋਵਰਸੀ ਮੇਰੇ ਖਿਆਲ ਨਾਲ ਜਿੱਥੇ ਆਸਥਾ ਦਾ ਸੰਬੰਧ ਹੈ, ਉੱਥੇ ਕੋਈ ਕੰਟਰੋਵਰਸੀ ਨਹੀਂ ਹੁੰਦੀ। ਜਿਹਨੇ ਜਿੱਥੇ ਨਤਮਸਤਕ ਹੋਣਾ ਹੈ, ਜਿਹਨੇ ਜਿਸ ਨੂੰ ਮੰਨਣਾ ਹੈ, ਸਾਡਾ ਜਿਹੜਾ ਦੇਸ਼ ਹੈ ਜਿੱਥੇ ਆਜ਼ਾਦੀ ਹੈ ਕਿ ਉਹ ਜਿਹੜੇ ਮਰਜ਼ੀ ਧਰਮ ਨੂੰ, ਜਿਹੜੇ ਮਰਜ਼ੀ ਈਸ਼ਵਰ ਨੂੰ ਮੰਨ ਸਕਦਾ ਹੈ। ਸੋ ਅਸੀਂ ਸੰਵਿਧਾਨਿਕ ਕੰਮ ਇਹ ਕਰ ਰਹੇ ਹਾਂ ਤੇ ਮੇਰੇ ਖਿਆਲ ਨਾਲ ਇਹ ਬਹੁਤ ਕੋਈ ਕੰਟਰੋਵਰਸੀ ਵਾਲਾ ਗੱਲ ਹੈ ਨਹੀਂ।
ਕਈ ਜਗ੍ਹਾ ਦੇਖਣ ਜਾਂਦਾ ਕਿ ਰਾਮ ਮੰਦਿਰ ਨੂੰ ਲੈ ਕੇ ਜਿਹੜਾ ਹੈਗਾ ਕਾਂਗਰਸੀ ਆਪਣਾ ਬਿਆਨ ਦੇ ਰਹੇ ਆ, ਬੀਜੇਪੀ ਆਪਣਾ ਬਿਆਨ ਦੇ ਰਹੀ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇੱਕ ਪਾਰਟੀ ਦੀ ਸੋਚ ਕਿਸੇ ਸਮਾਗਮ ਨੂੰ ਲੈ ਕੇ ਕੋਈ ਵੀ ਹੋ ਸਕਦੀ ਹੈ, ਲੇਕਿਨ ਜਿੱਥੇ ਭਗਵਾਨ ਸ਼੍ਰੀ ਰਾਮ ਦਾ ਗੱਲ ਹੈਗੀ, ਉੱਥੇ ਹਰ ਕਿਸੇ ਦੀ ਆਸਥਾ ਭਗਵਾਨ ਸ਼੍ਰੀ ਰਾਮ ਦੇ ਨਾਲ ਜੁੜੀ ਹੋਈ ਹੈ।
ਠੀਕ ਹੈ। ਹਾਂਜੀ ਲਾਡੀ ਭਾਜੀ, ਅੱਜ ਇੱਕ ਪ੍ਰੋਗਰਾਮ ਕਰਵਾਇਆ ਗਿਆ ਤੁਹਾਡੇ ਵੱਲੋਂ, ਮੇਰੇ ਰਾਮ ਵੈਲਫੇਅਰ ਸੁਸਾਇਟੀ ਵੱਲੋਂ, ਕੀ ਕਹਿਣਾ ਚਾਹੋਗੇ?
ਬਾਈ ਜਨਵਰੀ ਨੂੰ ਅਯੋਧਿਆ ਧਾਮ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਹੋ ਰਹੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਅੱਜ ਇੱਥੇ ਸ਼ਿਵਾਲਿਆ ਮੰਦਿਰ ਦੇ ਵਿੱਚ ਸੁੰਦਰਕਾਂਡ ਜੀ ਦਾ ਪਾਠ ਕਰਵਾਇਆ ਗਿਆ। ਅਸੀਂ ਆਪਣੇ ਵੱਲੋਂ ਤੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਸਾਡੇ ਕਲੱਬ ਨੂੰ ਮਾਣ ਬਖਸ਼ਿਆ ਇੱਥੇ ਪਹੁੰਚ ਕੇ। ਅਸੀਂ ਆਸ ਕਰਦੇ ਹਾਂ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਾਰੇ ਸ਼ਹਿਰ ਤੇ ਸਾਰੇ ਦੇਸ਼ ਤੇ ਇਸ ਪ੍ਰਕਾਰ ਹੀ ਬਣਿਆ ਰਹੇ, ਸਾਰਿਆਂ ਨੂੰ ਸਦਬੁੱਧੀ ਮਿਲੇ ਔਰ ਆਪਸ ਵਿੱਚ ਰਹਿਣ ਦਾ ਭਾਈਚਾਰਾ ਕਾਇਮ ਰਹੇ।
ਕੱਲ ਵਾਸਤੇ ਕੀ ਮੈਸੇਜ ਆ?
ਕੱਲ੍ਹ ਵਾਸਤੇ ਤਾਂ ਇਹੀ ਮੈਸੇਜ ਹੈ ਜੀ, ਕੱਲ੍ਹ ਪ੍ਰਭੂ ਸ਼੍ਰੀ ਰਾਮ ਪਧਾਰ ਰਹੇ ਆ। ਸੋ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਸਵਾਗਤ ਕੀਤਾ ਜਾਵੇ। ਇਹ ਜਿਹੜਾ ਬਨਵਾਸ ਆ ਜੀ, ਇਹ ਬੜੀ ਮੁਸ਼ਕਿਲ ਦੇ ਨਾਲ ਦੂਰ ਕੀਤਾ ਜਾ ਚੁੱਕਿਆ। ਸੋ ਸਾਰਿਆਂ ਦਾ ਧੰਨਵਾਦ ਆ, ਸਰਦਾਰ ਜੀ ਦਾ ਬਹੁਤ ਧੰਨਵਾਦ ਕੀਤਾ ਜਾਂਦਾ। ਜੈ ਸ਼੍ਰੀ ਰਾਮ।
ਹਾਂਜੀ, ਬੋਲੋ।
ਨਿਤਿਨ ਜੀ, ਅੱਜ ਜਿਹੜਾ ਸਾਰਾ ਪ੍ਰੋਗਰਾਮ ਰੱਖਿਆ ਗਿਆ ਤੁਹਾਡੇ ਵੱਲੋਂ, ਅੱਜ ਦੇ ਪ੍ਰੋਗਰਾਮ ਬਾਰੇ ਸ਼ਹਿਰ ਵਾਸੀਆਂ ਲਈ ਕੀ ਕੀ ਸੰਦੇਸ਼ ਹੈ?
ਸ਼ਹਿਰ ਵਾਸੀਆਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਤੇ ਸਾਰੀਆਂ ਜਿੰਨੀਆਂ ਸੰਸਥਾ ਹੈਗੀਆਂ, ਸਾਰੀਆਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ। ਠੀਕ ਹੈ ਜੀ, ਜੈ ਸ਼੍ਰੀ ਰਾਮ।
ਹਾਂਜੀ ਮਨੀਸ਼ ਜੀ, ਅੱਜ ਪ੍ਰ- ਅ, ਪ੍ਰਾਚੀਨ ਸ਼ਿਵਾਲਿਆ ਮੰਦਿਰ ਦੇ ਵਿੱਚ ਮੇਰੇ ਰਾਮ ਵੈਲਫੇਅਰ ਸੁਸਾਇਟੀ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਬਿਆਨ ਨਹੀਂ ਕਰ ਸਕਦੇ ਜੋ ਮੇਰੇ ਰਾਮ ਵੈਲਫੇਅਰ ਸੁਸਾਇਟੀ ਨੇ ਸਾਡੇ ਸ਼ਹਿਰ ਦੇ ਵਿੱਚ ਜਿੰਨੇ ਵੀ ਉਪਰਾਲੇ ਕਰਦੇ ਆ, ਔਰ ਇਹਨਾਂ ਨੇ ਅੱਜ ਬਹੁਤ ਵੱਡਾ ਉਪਰਾਲਾ ਕਰਕੇ ਸਾਨੂੰ ਸਾਰੇ ਨਕੋਦਰ ਨੂੰ ਜਿਹੜਾ ਕਹੀਦਾ ਨਾ ਇੱਕ ਅਹਿਸਾਨ ਐਡਾ ਵੱਡਾ ਕਰ ਦਿੱਤਾ ਜਿਹੜਾ ਸੋਚਿਆ ਨਹੀਂ ਜਾ ਸਕਦਾ। ਪੂਰਾ ਨਕੋਦਰ ਰੰਗਮਈ ਸੀ, ਅੱਜ ਰਾਮਮਈ ਹੋ ਗਿਆ। ਔਰ ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ, ਭੋਲੇ ਸ਼ੰਕਰ ਜੀ ਦੀ ਕਿਰਪਾ, ਪ੍ਰਾਚੀਨ ਸ਼ਿਵਾਲਿਆ ਮੰਦਿਰ ਦੇ ਵਿੱਚ ਮੇਰੇ ਰਾਮ ਵੈਲਫੇਅਰ ਕਲੱਬ ਨੇ ਜਿਹੜਾ ਹੈ ਆਯੋਜਨ ਕੀਤਾ ਬਾਵਨ ਜੀ ਦੀ ਹਾਜ਼ਰੀ ਦੇ ਵਿੱਚ। ਸਾਡੇ ਸਾਰੇ ਜਿਹੜੇ ਜਿਹੜੇ ਸਨਾਤਨੀ ਸਾਡੇ ਅੰਦਰ ਬੈਠੇ ਆ ਸਾਰੇ ਇੱਧਰ ਮੰਦਿਰ ਜੀ ਦੇ ਵਿੱਚ, ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਅੱਜ ਸਾਨੂੰ ਇਸ ਮੰਦਿਰ ਦੇ ਵਿੱਚ ਆ ਕੇ ਪ੍ਰਭੂ ਸ਼੍ਰੀ ਰਾਮ ਦਾ, ਭੋਲੇ ਸ਼ੰਕਰ ਦੀ ਕਿਰਪਾ ਦੇ ਵਿੱਚ ਬੈਠ ਕੇ ਸਾਨੂੰ ਇਹ ਗੁਣਗਾਨ ਕਰਨ ਦਾ ਮੌਕਾ ਦਿੱਤਾ। ਸਾਡੀ ਸਾਰੀ ਨਕੋਦਰ ਨਿਵਾਸੀਆਂ ਵੱਲੋਂ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਸਤ ਸਤ ਨਮਨ ਹੈ। ਔਰ ਕੱਲ੍ਹ ਦੇ ਲਈ ਜਿਹੜੀ ਬਾਈ ਤਰੀਕ ਨੂੰ ਜਿਹੜੀ ਅਯੋਧਿਆ ਜੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਆਯੋਜਨ ਹੋ ਰਿਹਾ, ਉਹਨਾਂ ਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਅਯੋਧਿਆ ਮੰਦਿਰ ਜੀ ਦੇ ਵਿੱਚ, ਉਹਦੇ ਲਈ ਸਾਰਿਆਂ ਨੂੰ ਸੰਗਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। ਇਹ ਚੌਦਾਂ ਵਰਸ਼ ਦਾ ਬਨਵਾਸ ਨਹੀਂ ਕਵਾਂਗੇ, ਇਹ ਪੰਜ ਸੌ ਸਾਲ ਦਾ ਬਨਵਾਸ ਕੱਟ ਕੇ ਪ੍ਰਭੂ ਸ਼੍ਰੀ ਰਾਮ ਆਉਣ ਲੱਗੇ ਆ। ਔਰ ਸਾਡੇ ਦਿਲਾਂ ਦੇ ਵਿੱਚ ਜਿਹੜੀ ਅਸਲੀ ਦੀਵਾਲੀ ਮਨਾਉਣ ਦਾ ਮੌਕਾ ਸਾਨੂੰ ਕੱਲ੍ਹ ਮਿਲ ਰਿਹਾ ਔਰ ਸਾਰੀ ਦੁਨੀਆ ਮਨਾ ਰਹੀ ਹੈ, ਇਕੱਲਾ ਹਿੰਦੁਸਤਾਨ ਨਹੀਂ ਮਨਾ ਰਿਹਾ ਇਹਨੂੰ, ਪੂਰੀ ਦੁਨੀਆ ਹੀ ਰਾਮਮਈ ਹੋਈ ਪਈ ਆ। ਕਿਤੇ ਵੀ ਤੁਸੀਂ ਦੇਖ ਲਓ, ਅਮਰੀਕਾ 'ਚ, ਕੈਨੇਡਾ 'ਚ, ਯੂ ਐਸ ਏ ਤੋਂ ਲੈ ਕੇ ਫਰਾਂਸ, ਜਰਮਨੀ ਤੱਕ ਵੀ ਸਭ ਲੋਕ ਰਾਮਮਈ ਹੋਏ ਪਏ ਆ। ਸਾਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਹੈ ਸਨਾਤਨੀ ਹੋਣ ਤੇ, ਰਾਮਮਈ ਹੋਣ ਤੇ। ਉਹ ਪੂਰੀ ਦੁਨੀਆ ਨੂੰ ਸ਼ੁਭ ਕਾਮਨਾਵਾਂ ਦਿੰਦੇ ਆ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਿ ਇਹ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ, ਸਾਨੂੰ ਸਦਬੁੱਧੀ 'ਚ ਰੱਖਣ ਔਰ ਸਾਨੂੰ ਮਰਿਆਦਾ 'ਚ ਰਹਿਣ ਦੀ ਸ਼ਕਤੀ ਦੇਣ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਹਾਂਜੀ ਸੋਨੂ ਜੀ, ਅੱਜ ਮੇਰੇ ਰਾਮ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ, ਸੁੰਦਰਕਾਂਡ ਦਾ ਪਾਠ ਕਰਵਾਇਆ ਗਿਆ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਜ਼ਿਆਦਾ ਇਹਨਾਂ ਨੂੰ, ਮੇਰੇ ਰਾਮ ਵੈਲਫੇਅਰ ਕਲੱਬ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ, ਜਿਨ੍ਹਾਂ ਨੇ ਏਡੀ ਵਧੀਆ ਢੰਗ ਦੇ ਨਾਲ ਪੂਰੇ ਨਕੋਦਰ ਨੂੰ ਰਾਮਮਈ ਕਰ ਦਿੱਤਾ। ਅਸੀਂ ਬਹੁਤ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇੱਕੋ ਹੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ, ਏਕ ਹੀ ਨਾਰਾ, ਏਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।